ਤੇ ਉਹ ਬੋਲ ਕੇ ਗਈ ਆ, ਗਾਲੀ ਗਲੋਚ ਕਰਕੇ ਗਈ, ਕਹਿੰਦੀ ਗੋਲੀਆਂ ਮਾਰਾਂਗੇ ਤੁਹਾਡੇ ਜੇ ਤੁਸੀਂ ਵਾਕਿਆ ਪੱਗਾਂ ਨੂੰ ਹੱਥ ਪਾਉਣੇ ਨਾ। ਫਿਰ ਤੁਸੀਂ ਆਪ ਦੇਖ ਲਓ, ਸ਼ਰੇਆਮ ਉਹ ਚਿੱਟਾ ਵੀ ਵੇਚਦੀ ਆ, ਦਾਰੂ ਵੀ ਵੇਚਦੀ ਆ। ਆਹ ਦੇਖੋ, ਕਹਿੰਦੀ ਪੁਲਿਸ ਮੈਂ ਖਰੀਦੀ ਹੋਈ ਆ। ਵੀਡੀਓ ਸ਼ੇਅਰ ਕਰੋ। ਆਹ ਤੇ ਦੇਖੋ, ਕੱਲੀ ਬਦਮਾਸ਼ੀ ਕਰ ਰਹੀ ਆ। ਕੱਲੀ ਕੱਲੀ ਕਹਿੰਦੀ ਸਰਦਾਰਾਂ ਦੀਆਂ ਪੱਗਾਂ ਲਾਵਾਂਗੇ।
अच्छा, एक मिनट।
ਇਹ ਜਨਾਨੀ ਕਹਿੰਦੀ, ਪੰਜਾਬੀਓ, ਜੇ ਅੱਜ ਨਾ ਜਾਗੇ ਨਾ, ਸਾਰੀ ਉਮਰ ਤੁਹਾਡੀਆਂ ਪੱਗਾਂ ਨੂੰ ਹੱਥ ਇਹ ਭਈਏ ਪਾਉਣਗੇ, ਇਹ ਭਈਏ ਪਾਉਣਗੇ।
ਠੀਕ ਹੈ।
ਇਹਨਾਂ ਭਈਆਂ ਨੂੰ ਪੰਜਾਬ ਤੋਂ ਬਾਹਰ ਨਾ ਕੱਢੇ ਨਾ, ਇਹਨਾਂ ਨੇ ਬੇੜਾ ਗਰਕ ਕਰ ਦੇਣਾ। ਆਹ ਦੇਖ ਲਓ। ਤੇ ਉਹ ਬੋਲ ਕੇ ਗਈ ਆ, ਗਾਲੀ ਗਲੋਚ ਕਰਕੇ ਗਈ, ਕਹਿੰਦੀ ਗੋਲੀਆਂ ਮਾਰਾਂਗੇ ਤੁਹਾਡੇ। ਉੱਥੇ ਮੈਂ ਬੈਠਾ ਸੁਣ ਰਿਹਾ ਸੀਗਾ, ਕਹਿੰਦੀ ਗੋਲੀਆਂ ਮਾਰਾਂਗੇ, ਬਾਅਦ ਚ ਯੂਪੀ ਬਿਹਾਰ ਭੱਜ ਜਾਵਾਂਗੇ। ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਤੁਹਾਡਾ ਆਪਣਾ ਫਰਜ਼ ਆ। ਜੇ ਤੁਸੀਂ ਵਾਕਿਆ ਪੱਗਾਂ ਨੂੰ ਹੱਥ ਪਾਉਣੇ ਨਾ, ਫਿਰ ਤੁਸੀਂ ਆਪ ਦੇਖ ਲਓ, ਸ਼ਰੇਆਮ ਉਹ ਚਿੱਟਾ ਵੀ ਵੇਚਦੀ ਆ, ਦਾਰੂ ਵੀ ਵੇਚਦੀ ਆ, ਸ਼ਰੇਆਮ ਬਦਮਾਸ਼ੀ ਕਰਦੀ ਆ ਇੱਥੇ। ਕਹਿੰਦੀ ਪੁਲਿਸ ਤਾਂ ਮੇਰੀ ਜੇਬ 'ਚ ਆ। ਉਸ ਤੋਂ ਬਾਅਦ ਦੋ ਬੰਦੇ ਲੈ ਕੇ ਆਏ ਨੇ।
ਕਿੱਥੇ ਆ?
ਕੋਈ ਨਾ, ਬੰਦਾ ਫੜਿਆ ਹੋਇਆ।
ਉਹ ਜਾ ਰਹੀ, ਉਹ ਜਾ ਰਹੀ। ਫੜੀਏ ਉਹਨੂੰ।
ਫੜੋ, ਫੜੋ ਉਹਨੂੰ, ਫੜੋ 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 ਫੜ ਕੇ। ਉਹ ਜਨਾਨੀ ਬਦਮਾਸ਼ੀ ਕਰਦੀ ਆ। ਇੱਥੇ ਆ ਕੇ ਅੱਜ ਇੱਕ ਬੰਦਾ ਕਾਬੂ ਕਰ ਲਿਆ।
ਦੁਕਾਨੇ ਪਰ ਪ੍ਰਧਾਨ ਸਾਹਿਬ ਗਰਮ ਹੋ ਗਿਆ।
ਭਈਆ ਹੱਥੋਂ ਪਾਈ ਹੋਣ ਨੂੰ ਫਿਰਦਾ ਪਿਆ ਸੀਗਾ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਹੁਣ ਉਹ ਦੇਖਦੇ, ਲੈ ਕੇ ਆਓ, ਲੈ ਕੇ ਆਓ।
ਉਹ ਜਾ ਰਹੀ, ਉਧਰ ਮਾਰ ਕੈਮਰਾ।
ਆਹ ਦੇਖ ਸਕਦੇ ਹੋ।
ਆ ਬੜੀ ਖਰਾਬ ਆ ਇਹ। ਚੱਲ ਨਿਕਾਲਣ ਦੇ ਰਾਤੀ ਓਏ।
ਆਹ ਦੇਖੋ, ਇਹ ਦਾਰੂ ਵੇਚਦੀ, ਚਿੱਟਾ ਵੀ ਵੇਚਦੀ ਆ। ਚੱਲ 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 ਇੱਧਰ ਤੋਂ। ਆਹ ਦਾਰੂ ਵੇਚਦੀ, ਇਹਦੇ ਕੋਲ ਨਜਾਇਜ਼ ਅਸਲਾ ਵੀ ਆ।
ਬੁਲਾ ਕਿਲੋ ਬਣਾਉਣੀ
ਆਹ ਦੇਖ ਸਕਦੇ ਹੋ ਬਦਮਾਸ਼ੀ। ਆਹ ਇੱਕ ਮਿੰਟ, ਇੱਕ ਮਿੰਟ ਰੁਕੋ। ਆਹ ਦੇਖੋ ਬਦਮਾਸ਼ੀ, ਆਹ ਦੇਖ ਬਦਮਾਸ਼ੀ ਇਹਦੀ। ਇਹ ਦਾਰੂ ਵੇਚਦੀ, ਚਿੱਟਾ ਵੇਚਦੀ ਆ, ਕਹਿੰਦੀ ਗੋਲੀ ਮਾਰ ਕੇ ਨਾ ਯੂਪੀ ਬਿਹਾਰ ਭੱਜ ਜਾਵਾਂਗੇ। ਇਹ ਜਨਾਨੀ ਕਹਿੰਦੀ ਗੋਲੀ ਮਰਵਾਨੇ।
ਹੁਣ ਮਾਰ ਗੋਲੀ। ਧਮਕੀ ਕਿਹਨੇ ਦਿੱਤੀ? ਧਮਕੀ ਕਿੱਦਾਂ ਦਿੱਤੀ ਸਾਡੇ ਬੰਦੇ ਨੂੰ?
ਬੈਠ ਬੈਠ, ਬਿਠਾਓ ਇਹਨੂੰ।
ਬੁਲਾ ਧਮਕੀ ਦਿੱਤੀ।
ਪੁਲਿਸ ਬੁਲਾ।
ਬੁਲਾ ਪੁਲਿਸ ਨੂੰ, ਬੁਲਾਣੇ ਇਹਨਾਂ ਨੂੰ। ਡਰਦੇ ਥੋੜਾ ਇਹ ਤਾਂ ਸਾਲੇ ਆ ਗਏ ਯੂਪੀ ਬਿਹਾਰ ਤੋਂ।
ए, तुम इसके साथ आए हो? सपोर्ट में आए इसके?
यार सर जी, क्यों इतनी सी बात इतना बढ़ा?
ये कैसे बोल रही है, देखो कैसे बोल रही है। हाँ देखो, ਕਹਿੰਦੀ ਪੁਲਿਸ ਮੈਂ ਖਰੀਦੀ ਹੋਈ ਆ। ਵੀਡੀਓ ਸ਼ੇਅਰ ਕਰੋ। ਆਹ ਤੇ ਦੇਖੋ, ਕੱਲੀ ਬਦਮਾਸ਼ੀ ਕਰ ਰਹੀ ਆ। ਕੱਲੀ ਕੱਲੀ ਕਹਿੰਦੀ ਸਰਦਾਰਾਂ ਦੀਆਂ ਪੱਗਾਂ ਲਾਵਾਂਗੇ।
अच्छा, एक मिनट।
ਇਹ ਜਨਾਨੀ ਕਹਿੰਦੀ, ਇਹਨੂੰ ਪੱਗ ਲਵਾਉਣਾ ਦੱਸਦੇ ਅਸੀਂ ਕਿੱਦਾਂ ਲਾਉਂਦੇ ਆ।
इसको मारने का कोई हक नहीं बनता, ठीक है? पैन कार्ड हुआ है।
चलो, चलो।
एक मिनट।
ਦਿੰਨੇ ਤੈਨੂੰ ਸਾਰਾ, ਤੇਰੇ ਸਾਰੇ ਰਜਿਸਟਰੀ ਵੀ ਕਰਾ ਕੇ ਦਿੰਨਾ ਤੈਨੂੰ।
सुन लो।
50 ਪੈਸੇ ਵੀ ਲੈ ਕੇ ਗਈ ਗੱਲੇ ਚੋਂ ਕੱਢ ਕੇ। ਇਹ ਬਦਮਾਸ਼ੀ ਦਿਖਾ ਰਹੀ ਆ ਉੱਤੋਂ। ਪੁਲਿਸ ਨੂੰ ਬੁਲਾਇਆ ਆ, ਦੇਖਦੇ ਜੇ ਪੁਲਿਸ ਕਾਰਵਾਈ ਕਰੂਗੀ ਨਹੀਂ, ਨਹੀਂ ਤੇ ਤਾਂ ਸੋਧਾ ਲਾਵਾਂਗਾ ਔਨ the camera. ਇਹਨਾਂ ਭਈਆਂ ਦੇ ਠੱਲ ਪਾਉਣੀ ਪੈਣੀ ਆ, ਨਹੀਂ ਤੇ ਇਹਨਾਂ ਬੇੜਾ ਗਰਕ ਕਰ ਦੇਣਾ। ਇਹਦੀ ਸਪੋਰਟ ਦੇ ਵਿੱਚ ਇਹ ਆਇਆ ਸੀ।
आई हूँ।
मैं
ਉਹ ਮੈਂ ਨਹੀਂ ਆਤੇ, ਮੈਂ ਕੰਮ ਕਰਦਾ ਉਹਦੇ ਕੋਲ, ਮੈਂ ਉਹਦੇ ਕੋਲ ਕੰਮ ਕਰਦਾ, ਮੈਂ ਨਹੀਂ ਆਤੇ। ਅਸੀਂ ਕੰਮ ਕਰਦੇ ਆ।
नहीं आई थी।
ਅੱਛਾ, ਨਹੀਂ ਵੇਚਦੀ ਅਸੀਂ ਭਾਜੀ, ਅਸੀਂ ਹਾਰਪਿਕ ਵੇਚਦੇ, ਨਹੀਂ ਪੀਂਦੀ ਭਾਜੀ।
ਪੀਂਦੀ ਹੈ ਨਾ? ਸਾਲਾ ਭੈਣ।
चुप हो जा, पुलिस वाले को बुला के ले आ यार।
ਚੁੱਪ ਹੈ, ਚੁੱਪ ਹੈ, ਚੁੱਪ ਚੁੱਪ
पुलिस वाले को तुम लोग बुला के ले आओ।
ਅਸੀਂ ਵੇਚਦੇ ਭਾਜੀ ਉਹਦੇ ਨਾਲ ਕੰਮ ਕਰਦੇ ਆ।
देखो, ये मतलब नहीं
ਇਹ ਕਿਹਦਾ ਬਦਮਾਸ਼ੀ ਕਰਦੇ
ਅਸੀਂ ਨੌਕਰ ਆ ਉਹਦੇ। ਯਾਰ, ਉਹ ਜਾਣੇ, ਤੁਸੀਂ ਜਾਣੋ, ਉਹਨੂੰ ਜਾਂ ਤੁਸੀਂ ਖਤਮ, ਮੈਨੇ ਨਾ ਤਾਂ ਪਾਸੇ ਰੱਖ ਦਿਓ।
ਇਸ ਵੀਡੀਓ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ ਪੰਜਾਬੀਓ। ਜੇ ਅੱਜ ਨਾ ਜਾਗੇ ਨਾ, ਸਾਰੀ ਉਮਰ ਤੁਹਾਡੀਆਂ ਪੱਗਾਂ ਨੂੰ ਹੱਥ ਇਹ ਭਈਏ ਪਾਉਣਗੇ, ਇਹ ਭਈਏ ਪਾਉਣਗੇ।
मैं गोली मारने का गोली मारने का क्या बात कर रहे हो?
ਲੋਕੀ ਸੱਚੀ ਨਹੀਂ ਕਹਿੰਦੇ। ਜੇ ਲੱਖਾ ਬੋਲਦਾ, ਜੇ ਦੀਪ ਸਿੱਧੂ ਬੋਲਦਾ, ਜੇ ਸਿੱਧੂ ਮੂਸੇਵਾਲਾ ਬੋਲਦਾ, ਸੱਚਾ ਬੋਲਦਾ ਆ।
बच्चे ठीक है, बच्चे को
ਇਹਨਾਂ ਲੀਡਰਾਂ ਨੇ ਕੱਖ ਨਹੀਂ ਛੱਡਿਆ। ਮੇਰੀ ਸਰਕਾਰ ਨੂੰ ਵੀ ਬੇਨਤੀ ਆ, ਇਹਨਾਂ ਭਈਆਂ ਤੇ ਠੱਲ ਪਾਓ।
मेरा रिकॉर्ड है, पूरा गिल चौक रिकॉर्ड है कि मैं काम करती हूँ, मेहनत करती हूँ।
ਪਹਿਲੇ ਤੇ ਇਹਨਾਂ ਦੇ ਭਈਆਂ ਤੇ ਠੱਲ ਪਾਓ। ਜੇ ਅੱਜ ਤੁਸੀਂ ਇਕੱਠੇ ਪੰਜਾਬੀਓ ਨਾ ਹੋਏ ਨਾ, ਤੁਹਾਡਾ ਬੇੜਾ ਗਰਕ ਹੋ ਜਾਣਾ। ਇਹਨਾਂ ਭਈਆਂ ਦੇ ਪੱਗਾਂ ਦੇ ਹੱਥ ਪਾਉਣੇ ਨੇ ਢੰਡਾਰੀ ਦੇ ਵਿੱਚ। ਇਹਨਾਂ ਭਈਆਂ ਨੇ ਸਾਡਾ ਪੰਜਾਬੀ ਵੀਰ ਮਾਰਤਾ ਤੇ ਸਾਡੀ ਭੈਣ ਦੇ ਕੱਪੜਿਆਂ ਨੂੰ ਹੱਥ ਪਾਇਆ ਇਹਨਾਂ ਨੇ। ਇਹ ਜਨਾਨੀਆਂ ਤੇ ਕਿੱਦਾਂ ਬੋਲਦੀ ਪਈ, ਕਿੱਦਾਂ ਤੜ ਤੜ ਬੋਲਦੀ ਪਈ। ਹਲੇ ਵੀ ਕਹਿੰਦੀ ਤੈਨੂੰ ਗੋਲੀਆਂ ਮਰਵਾ ਕੇ ਯੂਪੀ ਬਿਹਾਰ ਭੱਜਾਂਗੇ, ਤੁਹਾਡੀਆਂ ਪੱਗਾਂ ਲਾਹਾਂਗੇ, ਪੱਗਾਂ ਲਾਹਾਂਗੇ ਤੁਹਾਡੀਆਂ।
क्या झूठ मूठ के झूठ मूठ के बना रहे हो? कब बोली हो?
जब आ गई उधर
कभी नहीं बोली मैं। पुलिस वाले को लेने गई हूँ, पुलिस वाले को लेने गई हूँ।
ਹਾਂ, ਕਿਹਾ ਨਹੀਂ। ਆਹ ਦੇਖੋ, ਬੰਦੇ ਗਵਾਹ ਨੇ ਸਾਡੇ ਕੋਲ।
क्या बात कर रहे हैं? पुलिस वाले को लेने गई हूँ,
तू बोल के गई है इधर से जब
ਪੁਲਿਸ ਨੂੰ ਬੇਨਤੀ ਆ,
तुम लोग पुलिस वाले को लेने नहीं दिया हो।
गोलियां मारेंगे, यूपी बिहार भाग जाएंगे।
जबरदस्ती बोल रहे हो, जबरदस्ती जबरदस्ती बोल रहे हो, जबरदस्ती बोल रहे हो।
ਮਰਵਾਨਾ ਗੋਲੀਆਂ, ਮਰਵਾਨੇ ਗੋਲੀਆਂ ਮਰਵਾਨੇ। ਤੂੰ ਬਦਮਾਸ਼ ਬਣੀ ਫਿਰਦੀ ਨੇ। ਤੂੰ ਬੋਲੀ ਮੈਨੂੰ ਅਭੀ ਕਹਿਣੀ
पुलिस वाले को लेके आओ यार।
ਯਾਰ, ਕੌਣ ਹੈ ਤੇਰਾ ਇੱਥੇ?
काशी, मैं इसको नहीं बोल, मैं अपने लड़कों को मुंह बंद की हूँ, ठीक है?
ਅਰਾ ਮੂੰਹ ਬੰਦ ਕਰ ਲੈ, ਬੰਦ ਕਰ ਲੈ। ਆਹ ਦੇਖੋ, ਹਲੇ ਕਹਿੰਦੇ ਬਦਮਾਸ਼ੀ ਵੀ ਦਿਖਾਣੇ ਆ। ਪੰਜਾਬ 'ਚ ਬੈਠੀ ਆ ਯੂਪੀ ਬਿਹਾਰ ਦੀ, ਗੱਲਾਂ ਮਾਰਦੀ ਆ।
ओ कोई बात नहीं, यूपी बिहार के है ना, कोई ना बता देंगे, कोई बात।
ਆ ਦੇਖ, ਦੇਖ, ਦੇਖ ਬਦਮਾਸ਼ੀ, ਦੇਖ, ਦੇਖ
देख लो, टोन देख लो,
पुलिस वाले को आने दो,
ਬਦਮਾਸ਼ੀ ਇਹਦਾ।
टोन देख लो।
ਦੱਸ ਦੱਸ,
पुलिस वाले को आने दो, पुलिस वाले को आने
ਬੋਲ ਬੋਲ, ਹੁਣ ਬੋਲ।
ਬੋਲ ਯੂਪੀ ਬਿਹਾਰ ਦੀ।
दो। हाँ, यूपी बिहार की हूँ, कमा रही हूँ, मेहनत से कमा रही हूँ, खा रही हूँ, मेहनत से कमा रही हूँ, खा रही हूँ, ठीक है?
ਲੈ ਆ ਦੇਖੋ, ਦੇਖੋ ਪੰਜਾਬੀਓ, ਇਸ ਵੀਡੀਓ ਨੂੰ ਤੁਹਾਡਾ ਸ਼ੇਅਰ ਕਰਨਾ ਬੰਦਾ ਕਿ ਨਹੀਂ ਬੰਦਾ, ਬੰਦਾ ਕਿ ਨਹੀਂ ਬੰਦਾ?
मेहनत से कमा रही हूँ, खा रही हूँ। मैं झूठ मूठ का इल्जाम ना लगाया करो, ठीक है? झूठ मूठ का इल्जाम ना लगाया करो।
ਇਹਨਾਂ ਭਈਆਂ ਨੂੰ ਪੰਜਾਬ ਤੋਂ ਬਾਹਰ ਨਾ ਕੱਢਣ, ਇਹਨਾਂ ਨੇ ਬੇੜਾ ਗਰਕ ਕਰ ਦੇਣਾ। ਆਹ ਦੇਖ ਲਓ, ਇਹ ਪੰਜਾਬ 'ਚ ਬਹਿ ਕੇ ਦੁਕਾਨ ਦੇ ਵਿੱਚ, ਸਾਡੀ ਦੁਕਾਨ ਦੇ ਵਿੱਚ ਬਹਿ ਕੇ ਇਹ ਬਕਵਾਸ ਬਦਮਾਸ਼ੀ।
क्या बोल रही हूँ? क्या बोल रही हूँ? गाली दी हूँ, गाली दी हूँ, गाली दी हूँ।
452 ਬਣਦੀ ਆ। ਆਹ ਬੰਦੇ ਨੂੰ ਲੈ ਕੇ ਆਈ, ਸਾਡੇ ਦੁਕਾਨ ਤੇ ਹਮਲਾ ਕੀਤਾ। 452।
हाँ, कर लो, कर लो, जो करना वो जो बोल रहे वो भी है, हम बोल रहे वो भी है। मैं पुलिस वाले को बुलाने को बोल रही हूँ, पुलिस वाले को बुलाओ।
ਕੋਈ ਨਾ, ਉਹ ਬੁਲਾਇਆ ਪੁਲਿਸ ਨੂੰ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ।